ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਵਾਸਤੇ ਇੱਕ ਵਧੀਆ ਉਪਾਅ ਤਾਂ ਲੈ ਕੇ ਆਏ ਹਾਂ ਹਮੇਸ਼ਾ ਦੀ ਤਰ੍ਹਾਂ, ਪਰ ਅੱਜ ਅਸੀਂ ਇੱਕ ਨਵੀਂ ਚੀਜ਼ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਤੇ ਇਹ ਜੋ ਨਵੀਂ ਚੀਜ਼ ਹੈ, ਇਹ ਤੁਹਾਨੂੰ ਬਹੁਤ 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 ਜ਼ਿਆਦਾ ਲਾਭ ਕਰੇਗੀ ਪੂਰੇ ਦਿਨ ਦੇ ਅੰਦਰ। ਤੇ ਇਹ ਜੋ ਮੈਂ ਤੁਹਾਨੂੰ ਚੀਜ਼ ਦੇਣ ਜਾ ਰਹੀ ਹਾਂ, ਇਸ ਨੂੰ ਚੀਜ਼ ਕਹਿ ਸਕਦੇ ਹੋ ਜਾਂ ਇੱਕ ਜਾਦੂਈ ਅਕਸ਼ਰ ਕਹਿ ਸਕਦੇ ਹੋ, ਜੋ ਕਿ ਮੈਂ ਤੁਹਾਨੂੰ ਰੋਜ਼ ਇੱਕ ਜਾਦੂਈ ਅਕਸ਼ਰ ਦੇਵਾਂਗੀ, ਯਾਨੀ ਕਿ ਰੋਜ਼ ਇੱਕ ਨਵਾਂ ਅਕਸ਼ਰ ਤੁਹਾਨੂੰ ਮਿਲੇਗਾ, ਜੋ ਕਿ ਤੁਸੀਂ ਜੇਕਰ ਉਸ ਨੂੰ ਆਪਣੇ ਖੱਬੇ ਹੱਥ ਵਿੱਚ ਲਿਖੋਗੇ, ਪੂਰਾ ਦਿਨ ਲਿਖ ਕੇ ਰੱਖੋ, ਠੀਕ ਹੈ, ਤੇ ਅਗਲੇ ਦਿਨ ਉਹ ਮਿਟ ਜਾਏਗਾ ਤੇ ਅਗਲੇ ਦਿਨ ਜਿਹੜਾ ਮੈਂ ਨਵਾਂ ਅੱਖਰ ਦੇਵਾਂਗੀ, ਉਹ ਨਵਾਂ ਅੱਖਰ ਲਿਖ ਸਕਦੇ ਹੋ ਤੁਸੀਂ। ਇਸ ਇਹ ਜਾਦੂਈ ਅਕਸ਼ਰ ਤੁਹਾਡੇ ਸ਼ੀਲਡ ਬਣ ਜਾਏਗਾ, ਤੁਹਾਡੇ ਉੱਪਰ ਕੋਈ ਵੀ ਤੁਹਾਡੇ ਉੱਤੇ ਨੈਗੇਟਿਵਿਟੀ ਨਹੀਂ ਆਏਗੀ, ਕੋਈ ਵੀ ਨੈਗੇਟਿਵ ਐਨਰਜੀ ਨਹੀਂ ਆਏਗੀ। ਪਲੱਸ ਕੋਈ ਵੀ ਕੰਮ ਤੁਸੀਂ ਆਪਣਾ ਲੱਕੀ ਕੰਮ ਕਰਨ ਜਾ ਰਹੇ ਹੋ, ਕੋਈ ਇੰਪੋਰਟੈਂਟ ਕੰਮ ਕਰਨ ਜਾ ਰਹੇ ਹੋ, ਕਿਸੇ ਵਿਆਹ ਸ਼ਾਦੀ ਤੇ ਜਾ ਰਹੇ ਹੋ ਜਾਂ ਕੋਈ ਵੀ ਕੰਮ ਕਰਨ ਜਾ ਰਹੇ ਹੋ, ਤੇ ਉਸ ਦੇ ਵਿੱਚ ਸਫਲਤਾ ਦੇਗਾ ਹੀ ਦੇਗਾ। ਇਸ ਜਾਦੂਈ ਅਕਸ਼ਰ ਨੂੰ ਭਾਵੇਂ ਤੁਸੀਂ ਆਪਣੇ ਲੈਫਟ ਹੈਂਡ ਤੇ ਖੱਬੇ ਪਾਸੇ ਲਿਖੋ ਜਾਂ ਤੁਸੀਂ ਨਹੀਂ ਲਿਖ ਸਕਦੇ ਆਪਣੇ ਹੱਥ ਤੇ, ਤਾਂ ਇੱਕ ਚਿੱਟਾ ਕਾਗਜ਼ ਲੈ ਕੇ ਉਸ ਦੇ ਉੱਪਰ ਇਹ ਅਕਸ਼ਰ ਲਿਖ ਲਓ, ਆਪਣੇ ਪਰਸ ਵਿੱਚ ਚੌਵੀ ਘੰਟੇ ਵਾਸਤੇ ਰੱਖੋ। ਅਗਲੇ ਦਿਨ ਤੁਸੀਂ ਇਸ ਕਾਗਜ਼ ਨੂੰ ਫਾੜ ਕੇ ਕਿਸੇ ਅੱਛੀ ਜਗ੍ਹਾ ਤੇ, ਅੱਛੀ ਜਿੱਥੇ ਮਿੱਟੀ ਸਾਫ਼ ਸੁਥਰੀ ਜਗ੍ਹਾ ਹੋਏ, ਉੱਥੇ ਰੱਖ ਸਕਦੇ ਹੋ। ਯਾਦ ਰੱਖਣਾ, ਇਸ ਕਾਗਜ਼ ਨੂੰ ਤੁਸੀਂ ਕਚਰੇ ਵਿੱਚ ਜਾਂ ਡਸਟਬਿਨ ਵਿੱਚ ਨਹੀਂ ਸੁੱਟਣਾ ਹੈ। ਤੇ ਅੱਜ ਦੀ ਜਿਹੜਾ ਜਾਦੂਈ ਅਕਸ਼ਰ ਹੈ, ਉਹ ਸਾਰੇ ਨੋਟ ਕਰ ਲਓ। ਸਾਗਰ ਵਾਲਾ ਸ, ਸਾਗਰ ਵਾਲਾ ਸੱਸਾ ਜਾਂ ਸਾਗਰ ਵਾਲਾ ਐਸ, ਠੀਕ ਹੈ। ਇਸ ਨੂੰ ਇੰਗਲਿਸ਼, ਹਿੰਦੀ, ਪੰਜਾਬੀ ਵਿੱਚ ਤੁਸੀਂ ਲਿਖ ਸਕਦੇ ਹੋ। ਇਸ ਨੂੰ ਜਾਦੂਈ ਅਕਸ਼ਰ, ਸਵਰਨ ਅਕਸ਼ਰ ਕਹਿ ਸਕਦੇ ਹੋ। ਇਸ ਨੂੰ ਰੋਜ਼ ਮੈਂ ਤੁਹਾਨੂੰ ਨਵਾਂ ਅਕਸ਼ਰ ਦੇਵਾਂਗੀ, ਜ਼ਰੂਰ ਲਿਖ ਕੇ ਦੇਖੋ, ਤੁਹਾਡੇ ਪੂਰੇ ਦਿਨ, ਪੂਰਾ ਦਿਨ ਤੁਹਾਡਾ ਬਹੁਤ ਅੱਛਾ ਜਾਏਗਾ। ਕੋਈ ਵੀ ਅੜਚਨ ਆਉਣ ਵਾਲੀ ਹੋਵੇ ਤਾਂ ਇਹ ਦੂਰ ਕਰੇਗਾ। ਤੇ ਚਲੋ ਜੀ, ਹਰ ਰੋਜ਼ ਤੁਸੀਂ ਮੇਰੀ ਇਹ ਵੀਡੀਓ ਜ਼ਰੂਰ ਦੇਖਣੀ ਹੈ ਜਿਹੜੀ ਮੈਂ ਸਵੇਰੇ ਅਪਲੋਡ ਕਰਦੀ ਹਾਂ, ਮਤਲਬ ਪਹਿਲੇ ਨੰਬਰ ਵਾਲੀ ਵੀਡੀਓ, ਉਹਦੇ ਵਿੱਚ ਮੈਂ ਰੋਜ਼ ਤੁਹਾਨੂੰ ਨਵਾਂ ਸਵਰਨ ਅਕਸ਼ਰ, ਜਾਦੂਈ ਅਕਸ਼ਰ ਦੇਵਾਂਗੀ। ਚਲੋ ਜੀ, ਹੁਣ ਤਾਂ ਇਹ ਹੋ ਗਈ ਤੁਹਾਡੇ ਵਾਸਤੇ, ਸਮਝ ਲਓ ਇਹ ਇੱਕ ਗਿਫਟ ਜੋ ਕਿ ਮੈਂ ਤੁਹਾਨੂੰ ਰੋਜ਼ ਦੇਵਾਂਗੀ। ਉਸ ਦਾ ਲਾਭ ਤੁਸੀਂ ਹਰ ਕਿਸੇ ਨੇ ਉਠਾਣਾ ਹੈ। ਮੈਂ ਤੁਹਾਡਾ ਥੋੜਾ ਜਿਹਾ ਹੋਰ ਟਾਈਮ ਲਵਾਂਗੀ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ। ਤਾਂ ਦੇਖੋ ਜੀ, ਇੱਕ ਮੇਰੇ ਸਬਸਕ੍ਰਾਈਬਰ ਹਨ ਰਜਿੰਦਰ ਕੌਰ ਉਹਨਾਂ ਦਾ ਨਾਮ ਹੈ, ਬੜਾ ਹੀ ਪਿਆਰਾ ਉਹਨਾਂ ਨੇ ਮੇਰੇ ਵਾਸਤੇ ਕਮੈਂਟ ਕੀਤਾ ਹੈ, ਮੈਂ ਜ਼ਰੂਰ ਤੁਹਾਨੂੰ ਸ਼ੋਅ ਕਰਾਂਗੀ। ਇਹ ਮੈਂ ਆਪਣੀ ਵੀਡੀਓ ਦੀ ਸਕਰੀਨ ਤੇ ਦਿਖਾ ਰਹੀ ਹਾਂ। ਉਹਨਾਂ ਨੇ ਇੰਨਾ ਅੱਛਾ ਮੈਨੂੰ ਲਿਖਿਆ ਹੈ ਕਿ ਉਹ ਲਿਖਦੇ ਹਨ ਕਿ ਮੈਂ ਬਚਪਨ ਤੋਂ ਬੜੀ ਪਰੇਸ਼ਾਨ ਰਹਿੰਦੀ ਸੀ, ਰੋਂਦੀ ਰਹਿੰਦੀ ਸੀ। ਢਾਈ ਤਿੰਨ ਮਹੀਨਿਆਂ ਤੋਂ ਤੁਹਾਡੀਆਂ ਵੀਡੀਓਜ਼ ਦੇਖ ਕੇ ਮੈਂ ਆਪਣੇ ਆਪ ਨੂੰ ਬਦਲ ਲਿਆ। ਮੇਰਾ ਸੌ ਵਿੱਚੋਂ ਚਾਲੀ ਪੰਜਾਹ ਪਰਸੈਂਟ ਫਰਕ ਪੈ ਗਿਆ। ਮੇਰੇ ਲਈ ਤੁਸੀਂ ਰੱਬ ਜੇ। ਦੇਖੋ ਜੀ, ਬਹੁਤ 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 ਧੰਨਵਾਦ ਪਹਿਲੇ ਤਾਂ ਮੈਂ ਤੁਹਾਡਾ ਕਰਾਂਗੀ। ਇੰਨਾ ਪਿਆਰਾ ਜੋ ਤੁਸੀਂ ਕਮੈਂਟ ਮੇਰੇ ਵਾਸਤੇ ਲਿਖਦੇ ਹੋ ਨਾ, ਇੰਨਾ ਮੈਨੂੰ ਅੱਛਾ ਲੱਗਦਾ ਹੈ, ਬੜੀ ਖੁਸ਼ੀ ਮਿਲਦੀ ਹੈ ਮੈਂ ਕਿ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦੀ।
ਮਤਲਬ ਇੰਨਾ ਮੋਟੀਵੇਸ਼ਨ ਵੀ ਮਿਲਦਾ ਹੈ ਕਿ ਜੇ ਸਾਡੇ ਇਹ ਜਿਹੜਾ ਅਸੀਂ ਪਰੇਸ਼ਾਨੀਆਂ ਦੂਰ ਕਰਨ ਵਾਸਤੇ ਜੋ ਮੈਂ ਤੁਹਾਡੇ ਵਾਸਤੇ ਮਿਹਨਤ ਕਰਦੀ ਹਾਂ, ਜੇਕਰ ਉਹਦੇ ਨਾਲ ਤੁਹਾਨੂੰ ਫਰਕ ਪੈ ਰਿਹਾ ਹੈ ਤਾਂ ਮੇਰੀ ਜਿੱਤ ਹੁੰਦੀ ਹੈ। ਜੋ ਮੈਂ ਚਾਹੁੰਦੀ ਹਾਂ ਉਹ ਹੋ ਰਿਹਾ ਹੈ ਤਾਂ ਬੜਾ ਹੀ ਅੱਛਾ ਲੱਗਦਾ ਹੈ। ਬਸ ਰੱਬ ਨਹੀਂ ਆ ਜੀ ਮੈਂ, ਬਸ ਇਸ ਗੱਲ ਤੇ ਮੈਂ ਤੁਹਾਡੇ ਹੱਥ ਜੋੜ ਕੇ ਮਾਫੀ ਮੰਗਾਂਗੀ, ਰੱਬ ਨਹੀਂ ਹਾਂ, ਬਸ ਇੱਕ ਨਿੱਕੀ ਜਿਹੀ ਕੋਸ਼ਿਸ਼ ਕੀਤੀ ਹੈ। ਮੈਂ ਰੱਬ ਦਾ ਬਣਾਇਆ ਹੋਇਆ ਵਸੀਲਾ ਹਾਂ ਜੋ ਤੁਹਾਡੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਦੇ ਵਾਸਤੇ ਆਈ ਹਾਂ, ਤੇ ਮੇਰੇ ਉਪਾਅ ਦੇ ਨਾਲ ਜੇਕਰ ਤੁਹਾਡੀਆਂ ਪਰੇਸ਼ਾਨੀਆਂ ਦੂਰ ਹੁੰਦੀਆਂ ਹਨ ਤਾਂ ਬਹੁਤ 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 ਧੰਨਵਾਦ ਜੀ। ਤੇ ਚਲੋ ਜੀ, ਹੁਣ ਗੱਲ ਕਰ ਲੈਂਦੇ ਹਾਂ ਅੱਜ ਦੇ ਉਪਾਅ ਦੀ। ਤੇ ਇਹ ਜਿਹੜਾ ਉਪਾਅ ਹੈ ਉਹ ਕਿਸ ਤਰ੍ਹਾਂ ਕਰਨਾ ਹੈ, ਉਹ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੀ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਬਟਨ ਦੇ ਨਾਲ ਬੈਲ ਦਾ ਇੱਕ ਬਟਨ ਹੁੰਦਾ ਹੈ, ਉਸ ਨੂੰ ਜ਼ਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਪਰਮਾਤਮਾ ਦਾ ਆਸ਼ੀਰਵਾਦ ਲੈਣ ਦੇ ਲਈ ਕਮੈਂਟ ਵਿੱਚ ਹਾਜ਼ਰੀ ਜ਼ਰੂਰ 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 ਦੇ ਕੇ ਜਾਇਆ ਕਰੋ ਜੀ। ਤੇ ਸਭ ਤੋਂ ਪਹਿਲੇ ਅੱਜ ਉਪਾਅ ਦੀ ਗੱਲ ਜਦੋਂ ਮੈਂ ਕਰ ਰਹੀ ਹਾਂ ਤਾਂ ਦੱਸ ਦੇਵਾਂ ਕਿ ਇਸ ਉਪਾਅ ਨੂੰ ਆਪਾਂ ਸ਼ਨੀਵਾਰ ਦੇ ਸ਼ਨੀਵਾਰ ਕਰਨਾ ਹੈ, ਠੀਕ ਹੈ? ਹਰ ਸ਼ਨੀਵਾਰ, ਯਾਨੀ ਕਿ ਹਫਤੇ ਦੇ ਵਿੱਚ ਇੱਕ ਦਿਨ, ਠੀਕ ਹੈ, ਉਹ ਵੀ ਸ਼ਨੀਵਾਰ। ਲਗਾਤਾਰ ਤੁਸੀਂ ਬਾਰਾਂ ਸ਼ਨੀਵਾਰ ਇਹ ਉਪਾਅ ਕਰਨਾ ਹੈ। ਇੰਨਾ ਸਿੰਪਲ, ਸਰਲ ਤੇ ਪਾਵਰਫੁਲ ਉਪਾਅ ਹੈ ਕਿ ਬੱਚਾ ਵੀ ਇਹ ਉਪਾਅ ਕਰ ਸਕਦਾ ਹੈ। ਇਸ ਉਪਾਅ ਨੂੰ ਹਰ ਧਰਮ ਜਾਤੀ ਦੇ ਲੋਕ ਕਰ ਸਕਦੇ ਹਨ, ਕੋਈ ਵੀ ਵਹਿਮ ਕਰਨ ਦੀ ਜ਼ਰੂਰਤ ਨਹੀਂ ਹੈ। ਇੰਨਾ ਪਾਵਰਫੁਲ ਉਪਾਅ ਹੈ। ਦੇਖੋ, ਇੱਕ ਮੈਂ ਤੁਹਾਨੂੰ ਲਸਣ ਦਾ ਉਪਾਅ ਦੱਸਿਆ ਸੀ ਪਹਿਲੇ, ਜਿਸ ਨੂੰ ਦੇਖੋ ਤੁਸੀਂ ਇੱਕ ਪੈਕੇਟ ਵਿੱਚ ਬੰਦ ਕਰਕੇ ਰੱਖਣਾ ਸੀ, ਪਰ ਜਿਸ ਤਰ੍ਹਾਂ ਕਿ ਰੋਜ਼-ਰੋਜ਼ ਰਿਸਰਚ ਕੀਤੀ ਜਾਂਦੀ ਹੈ ਤਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ ਅੱਜ ਦਾ ਜਿਹੜਾ ਉਪਾਅ ਹੈ ਉਹ ਲਸਣ ਦਾ ਉਪਾਅ ਹੈ, ਠੀਕ ਹੈ। ਉਸ ਦੇ ਵਿੱਚ ਥੋੜਾ ਜਿਹਾ ਬਦਲਾਵ ਹੈ। ਇਹ ਕਰਕੇ ਜੇਕਰ ਉਹ ਕਈ ਲੋਕਾਂ ਨੂੰ ਉਸ ਉਪਾਅ ਦੇ ਨਾਲ ਰਿਜ਼ਲਟ ਨਹੀਂ ਮਿਲਿਆ ਹੈ ਤੇ ਇਸ ਦੇ ਨਾਲ ਇੱਕ ਸੌ ਦਸ ਪਰਸੈਂਟ ਰਿਜ਼ਲਟ ਮਿਲੇਗਾ ਹੀ ਮਿਲੇਗਾ। ਦੋ ਲਸਣ ਦੀ ਤੁਰੀਆਂ ਲੈਣੀਆਂ ਹਨ, ਠੀਕ ਹੈ, ਉਸ ਨੂੰ ਛਿੱਲ ਲੈਣਾ ਹੈ, ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ, ਠੀਕ ਹੈ। ਇਸ ਉਪਾਅ ਦੇ ਨਾਲ ਤੁਹਾਡੀ ਪੈਸਿਆਂ ਦੀ ਸਮੱਸਿਆ ਦੂਰ ਹੋ ਜਾਏਗੀ। ਦੇਖੋ, ਹੁਣ ਇੱਕਦਮ ਕਰੋੜਪਤੀ ਨਹੀਂ ਬਣੋਗੇ, ਠੀਕ ਹੈ, ਕਰੋੜਪਤੀ ਬਣੋਗੇ ਜ਼ਰੂਰ, ਪਰ ਥੋੜਾ ਟਾਈਮ ਲੱਗੇਗਾ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਹਰ ਸ਼ਨੀਵਾਰ ਤੁਸੀਂ ਕਰਨਾ ਹੈ। ਹੁਣ ਇੱਥੇ ਨਾ ਇੱਕ ਗੱਲ ਧਿਆਨ ਨਾਲ ਸੁਣ ਲਓ। ਹੁਣ ਤੁਸੀਂ ਨਾ ਇਹ ਜਦੋਂ ਸ਼ਨੀਵਾਰ ਦੇ ਸ਼ਨੀਵਾਰ ਕਰੋਗੇ ਨਾ, ਮੈਂ ਤੁਹਾਨੂੰ ਲਿਖ ਕੇ ਦਿੰਦੀ ਹਾਂ, ਦੋ ਤਿੰਨ ਸ਼ਨੀਵਾਰ ਤੁਸੀਂ ਕਰਕੇ ਤੁਹਾਨੂੰ ਕੁਝ ਨਾ ਕੋਈ ਕੰਮ ਆ ਜਾਏਗਾ ਤੇ ਤੁਹਾਡਾ ਨਾਗਾ ਜ਼ਰੂਰ ਪਏਗਾ। ਕਿਉਂ? ਕਿਉਂਕਿ ਇਹ ਜੋ ਅਸੀਂ ਲਸਣ ਦੇ ਨਾਲ, ਠੀਕ ਹੈ, ਨੈਗੇਟਿਵ ਐਨਰਜੀ ਭਜਾਉਂਦੇ ਹਾਂ, ਠੀਕ ਹੈ, ਉਹ ਧਨ ਨੂੰ ਆਕਰਸ਼ਿਤ ਕਰਦਾ ਹੈ। ਲਸਣ ਦੀ ਖੁਸ਼ਬੂ ਜਿਹੜੀ ਹੁੰਦੀ ਹੈ ਉਹ ਧਨ ਨੂੰ ਆਕਰਸ਼ਿਤ ਕਰਦੀ ਹੈ ਤੇ ਕੋਈ ਨਾ ਕੋਈ ਅੜਚਨ ਪਾਏਗੀ ਉਹ ਚੀਜ਼ ਐਸੀ ਜੋ ਨੈਗੇਟਿਵ ਐਨਰਜੀ ਹੈ, ਉਸ ਤੁਹਾਡੇ ਅੱਛੇ ਕੰਮ ਕਰਨਾ ਸ਼ੁਰੂ ਕਰ ਕੀਤਾ ਹੈ ਨਾ, ਤਾਂ ਉਸ ਨੂੰ ਰੋਕੇਗੀ।
ਠੀਕ ਹੈ? ਤੇ ਇਸ ਕਰਕੇ ਤੁਹਾਡਾ ਉਹ ਨਾਗਾ ਪੈਣ ਦੀ ਕੋਸ਼ਿਸ਼, ਹੁਣ ਨਾਗਾ ਕਿਸ ਤਰ੍ਹਾਂ ਪਏਗਾ? ਤੁਸੀਂ ਤਾਂ ਨਹੀਂ ਪਾਓਗੇ, ਪਰ ਉਹ ਚੀਜ਼ ਪਵਾਏਗੀ ਕਿਸ ਤਰ੍ਹਾਂ ਤੁਹਾਨੂੰ? ਕੋਈ ਕੋਈ ਵੀ ਕੰਮ ਆ ਜਾਏਗਾ, ਕਿਤੇ ਬਾਹਰ ਚਲੇ ਜਾਓ ਜਾਂ ਕੁਝ ਕਿਸੇ ਤਰ੍ਹਾਂ ਵੀ ਨਾਗਾ ਪਾਏਗਾ, ਪਰ ਤੁਸੀਂ ਉਸ ਨਾਗੇ ਨੂੰ ਨਹੀਂ ਪੈਣ ਦੇਣਾ ਹੈ। ਤੁਸੀਂ ਲਗਾਤਾਰ ਇਹ ਬਾਰਾਂ ਸ਼ਨੀਵਾਰ ਕਰਨਾ ਹੀ ਕਰਨਾ ਹੈ। ਤੇ ਹੁਣ ਕਰਨਾ ਕੀ ਹੈ, ਇਹ ਧਿਆਨ ਨਾਲ ਸੁਣ ਲਓ। ਦੋ ਲਸਣ ਦੀਆਂ ਕਲੀਆਂ ਲੈ ਲਓ, ਉਹਨਾਂ ਨੂੰ ਛਿੱਲ ਲਓ, ਉਸ ਨੂੰ ਸਿੱਧਾ ਤੁਸੀਂ ਆਪਣੇ ਪਰਸ ਦੇ ਅੰਦਰ ਰੱਖ ਲੈਣਾ ਹੈ। ਹੁਣ ਕਈ ਹੁਣ ਮੈਂ ਪਿਛਲੀ ਵਾਰ ਕੀ ਦੱਸਿਆ ਸੀ ਕਿ ਉਹ ਜਿਹੜਾ ਪਲਾਸਟਿਕ ਦਾ ਪਾਊਚ ਆਂਦਾ ਹੈ, ਉਹਦੇ ਵਿੱਚ ਰੱਖੋ। ਨਹੀਂ, ਉਸ ਦੇ ਨਾਲ ਕੀ ਹੋ ਜਾਂਦਾ ਹੈ ਨਾ, ਉਹ ਨੈਗੇਟਿਵ ਐਨਰਜੀ ਦਾ ਜਿਹੜੀ ਹੈ ਨਾ, ਉਹਦਾ ਪ੍ਰਭਾਵ ਬਿਲਕੁਲ ਉਹ ਭੱਜਦੀ ਨਹੀਂ ਹੈ, ਉਹ ਘੱਟ ਹੋ ਜਾਂਦਾ ਹੈ, ਕਿਉਂਕਿ ਪਲਾਸਟਿਕ ਦੇ ਵਿੱਚੋਂ ਬੰਦ ਹੋ ਗਈ। ਅਸੀਂ ਓਪਨਲੀ ਦੋ ਲਸਣ ਦੀਆਂ ਤੁਰੀਆਂ ਰੱਖਣੀਆਂ ਹਨ। ਦੇਖੋ, ਸਮੈਲ ਆਏਗੀ ਇੰਨੀ ਵੀ, ਉਹ ਲਸਣ ਦੀ ਸਮੈਲ ਗੰਦੀ ਨਹੀਂ ਹੁੰਦੀ ਹੈ, ਤਿੱਖੀ ਸਮੈਲ ਹੁੰਦੀ ਹੈ, ਸਟਰੋਂਗ ਸਮੈਲ ਹੁੰਦੀ ਹੈ, ਹੈ ਨਾ, ਬੈਡ ਸਮੈਲ ਨਹੀਂ ਹੁੰਦੀ। ਉਹ ਜ਼ਰੂਰ ਆਏਗੀ, ਪਰ ਤੁਸੀਂ ਉਸ ਨੂੰ ਕੀ ਗੱਲ ਹੈ, ਆਪਣੀ ਪਰੇਸ਼ਾਨੀਆਂ ਨਹੀਂ ਤੁਸੀਂ ਦੂਰ ਕਰਨੀਆਂ, ਕਰਦੀਆਂ ਹੈ ਨਾ, ਪੈਸੇ ਨਹੀਂ ਚਾਹੀਦੇ ਤੁਹਾਨੂੰ? ਚਾਹੀਦੇ ਹੈ। ਤੇ ਆਪਾਂ ਇਹ ਲਸਣ ਦੀਆਂ ਤੁਰੀਆਂ ਰੱਖ ਲੈਣੀਆਂ ਹਨ। ਅਗਲੇ ਸ਼ਨੀਵਾਰ ਇਹ ਇਹਨਾਂ ਤੁਰੀਆਂ ਨੂੰ ਤੁਸੀਂ ਕੱਢ ਕੇ ਕਿਸੇ ਵੀ ਜਗ੍ਹਾ ਤੇ ਰੱਖ ਦਿਓ, ਪਰ ਕਚਰੇ ਵਿੱਚ ਨਹੀਂ ਰੱਖਣਾ, ਠੀਕ ਹੈ? ਇਸ ਨੂੰ ਤੁਸੀਂ ਕਿਸੇ ਵੀ ਦਰਖਤ ਦੇ ਨੀਚੇ ਰੱਖ ਸਕਦੇ ਹੋ, ਕਿਸੇ ਵੀ ਆਪਣੇ ਘਰ ਵਿੱਚ ਪਲਾਂਟ ਹੈ, ਪੌਦੇ, ਗਮਲੇ ਹਨ, ਉੱਥੇ ਰੱਖ ਸਕਦੇ ਹੋ। ਫਿਰ ਅਗਲੇ ਦਿਨ ਤੁਸੀਂ ਦੋ ਨਵੀਆਂ ਤੁਰੀਆਂ ਛਿਲਣੀਆਂ ਹਨ ਲਸਣ ਦੀਆਂ ਤੇ ਉਹ ਆਪਣੇ ਪਰਸ ਵਿੱਚ ਪਾ ਕੇ ਰੱਖ ਲੈਣੀਆਂ ਹਨ। ਪਰਸ ਵਿੱਚ ਵੀ ਪਾ ਕੇ ਰੱਖ ਸਕਦੇ ਹੋ, ਜਿੱਥੇ ਤੁਹਾਡਾ ਪਾਠ ਪੂਜਾ ਵਾਲਾ ਸਥਾਨ ਹੈ, ਉੱਥੇ ਵੀ ਤੁਸੀਂ ਇਹ ਲਸਣ ਦੀਆਂ ਤੁਰੀਆਂ ਰੱਖ ਸਕਦੇ ਹੋ ਤੇ ਹਰ ਹਫਤੇ ਦੇ ਹਫਤੇ ਤੁਸੀਂ ਚੇਂਜ ਕਰਨੀਆਂ ਹਨ। ਤੇ ਇਹ ਜਿਹੜਾ ਟੋਟਕਾ ਹੈ, ਤੁਸੀਂ ਜੇਕਰ ਲਗਾਤਾਰ, ਜਿਸ ਮਨੁੱਖ ਨੇ, ਜਿਹੜੇ ਵੀ ਬੰਦੇ ਨੇ ਲਗਾਤਾਰ ਹਰ ਸ਼ਨੀਵਾਰ, ਬਾਰਾਂ ਸ਼ਨੀਵਾਰ ਜੇ ਤੁਸੀਂ ਕਰ ਲਿਆ ਨਾ, ਅਗਲੇ ਸਾਲ ਮੈਂ ਕਹਿ ਰਹੀ ਹਾਂ ਕਿ ਤੁਸੀਂ ਪੈਸਿਆਂ ਦੀ ਤੰਗੀ ਭੁੱਲ ਜਾਓਗੇ ਕਿ ਕਦੀ ਸਾਨੂੰ ਪੈਸੇ ਦੀ ਤੰਗੀ ਹੁੰਦੀ ਵੀ ਸੀ। ਇਸ ਤਰ੍ਹਾਂ ਤੁਹਾਡੇ ਨਾਲ ਹੋਣ ਵਾਲਾ ਹੈ ਔਰ ਇਹ ਗਾਰੰਟੀ ਹੈ, ਜੇ ਤੁਸੀਂ ਵਿਸ਼ਵਾਸ ਨਾਲ ਕੀਤਾ, ਪਲੱਸ ਲਗਾਤਾਰ ਕੀਤਾ, ਕੰਟੀਨਿਊ ਕੀਤਾ, ਕੋਈ ਨਾਗਾ ਨਹੀਂ ਪੈਣ ਦਿਓਗੇ, ਤਾਂ ਤੁਹਾਡੇ ਘਰ ਵਿੱਚ ਪੈਸਿਆਂ ਦੀ ਕਮੀ ਤਾਂ ਬਿਲਕੁਲ ਨਹੀਂ ਆਉਣ ਵਾਲੀ ਹੈ। ਉਸ ਤੋਂ ਇਲਾਵਾ ਜੋ ਨੈਗੇਟਿਵ ਐਨਰਜੀ ਭਜਾਏਗਾ, ਤਾਂ ਤੁਹਾਡੇ ਘਰ ਵਿੱਚ ਜਿਹੜੇ ਬੈਠੇ ਬੈਠੇ ਝਗੜੇ, ਲੜਾਈ ਝਗੜੇ, ਕਲੇਸ਼ ਹੋ ਹੁੰਦੇ ਹਨ, ਹੈ ਨਾ, ਕੋਈ ਵੀ ਮਤਲਬ ਘਰ ਵਿੱਚ ਸ਼ਾਂਤੀ ਨਹੀਂ ਹੈ। ਕਈਆਂ ਨੇ ਮੈਨੂੰ ਸਬਸਕ੍ਰਾਈਬ ਵਿੱਚ ਕਿਹਾ ਹੈ, ਮੇਰੇ ਸਬਸਕ੍ਰਾਈਬਰ ਨੇ ਸੌਰੀ, ਕਿ ਸਾਡੇ ਮੇਰਾ ਬੇਟਾ ਮੇਰਾ ਕਹਿਣਾ ਨਹੀਂ ਮੰਨਦਾ ਹੈ, ਬਹੁਤ ਤੰਗ ਕਰਦਾ ਹੈ ਘਰ ਵਿੱਚ। ਤਾਂ ਤੁਸੀਂ ਇਹ ਕੰਮ ਕਰਕੇ ਦੇਖੋ, ਤੁਹਾਡੇ ਬੇਟਾ ਵੀ ਇੱਕਦਮ ਸ਼ਾਂਤ ਹੋ ਜਾਏਗਾ, ਠੀਕ ਹੈ? ਇਸ ਤੋਂ ਇਲਾਵਾ ਅੱਜ ਮੈਂ ਤੇ ਚਲੋ ਜੀ, ਐਸੀ ਮੇਰੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ ਚੰਗੀ ਲੱਗੀ ਹੈ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਣਾ। ਚਲੋ ਜੀ, ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।